ਮੇਰੀ ਧੀ ਐਤਕੀ ਆਈ ਨੀ ਗੀ। ਰੱਖੜੀ ਤੇ ਆਉਣਾ ਤਾਂ ਸਹੀ ਸੀ, ਰੱਖੜੀ ਤੇ ਆ ਗਈ ਆ। ਇਹਨੇ ਕੋਈ ਫੋਨ ਫਾਨ ਵੀ ਨਹੀਂ ਕੀਤਾ। ਪਤਾ ਨਹੀਂ, ਚੱਲ ਪਤਾ ਕਿ ਪ੍ਰਾਹੁਣਾ ਤੇ ਨਹੀਂ ਇੱਥੇ, ਤੇ ਪਰ ਇਹ ਵੀ ਆਪ ਤੇ ਆ ਹੀ ਸਕਦੀ ਸੀ ਨਾ। ਫੋਨ ਤੇ ਗੱਲ ਕਰਦੀ ਕਿ ਮੰਮੀ ਮੈਂ ਆਉਣਾ ਵਾ। ਤੇ ਮੈਨੂੰ ਤੇ ਬੜੀ ਟੈਨਸ਼ਨ ਜਿਹੀ ਲੱਗੀ ਹੈ ਵੀ ਕਿਉਂ ਨਹੀਂ ਇਹਨੇ ਫੋਨ ਕੀਤਾ। ਇੰਨਾ ਮੇਰਾ ਮਿਲਣ ਨੂੰ ਜੀ ਕਰਨ ਡਿਆ ਵਾ। ਚਾਹ ਘੁੱਟ ਪੀਣ ਨੂੰ ਜੀ ਕਰਨ ਡਿਆ। ਗੁਰਲੀਨ, ਗੁਰਲੀਨ, ਕਿੱਥੇ ਆ?
ਹਾਂਜੀ ਮੰਮੀ, ਦੱਸੋ।
ਕੀ ਕਰਨ ਡਈ?
ਕਰਨਾ ਕੀ ਹੈ ਮੰਮੀ, ਝਾੜੂ ਪੋਚਾ ਕੀਤਾ ਵਾ ਤੇ ਆਟਾ ਗੁੰਨਿਆ ਤੇ ਸਬਜ਼ੀ ਨੂੰ ਤੜਕਾ ਲਾਇਆ ਜੇ, ਫੁਲਕੇ ਲੱਗੀ ਜੇ ਲਾਉਣ।
ਤੇ ਚਾਹ ਨੂੰ ਜੀ ਕਰਨ ਡਿਆ ਮੇਰਾ, ਚਾਹ ਕੱਪ ਬਣਾ ਦੇ।
ਬਣਾ ਲੈਣੀ ਹੈ।
ਤੇ ਨਾਲੇ ਸਮਰ ਨੂੰ ਫੋਨ ਕਰਕੇ ਪੁੱਛ, ਉਹਨੇ ਆਉਣਾ ਨਹੀਂ ਰੱਖੜੀ ਲੈ ਕੇ?
ਕੋਈ ਗੱਲ ਨਹੀਂ, ਕਰ ਦਿੰਨੀ ਆ। ਇਹਨਾਂ ਵਾਲੀ ਵੀ ਨਾ ਹੱਦ ਹੀ ਹੋਈ ਆ, ਬੰਦਾ ਘੁੱਟ ਚਾਹ ਦਾ ਤੇ ਬਣਾ ਕੇ ਪੀ ਸਕਦਾ ਵਾ। ਹਜੇ ਮੈਂ ਵਿਹਲੀ ਹੋਈ ਨਹੀਂ ਆ ਤਾਂ ਆਰਡਰ ਦੇਤਾ ਵਾ। ਤੇ ਦੂਜੀ ਗੱਲ, ਮੇਰੀ ਕੁੜੀ ਨੂੰ ਫੋਨ ਲਾਓ, ਰੱਖੜੀ ਤੇ ਨਹੀਂ ਆਈ। ਮੈਂ ਤੇ ਨਹੀਂ ਕਰਨਾ ਹੈਗਾ, ਝੂਠ ਹੀ ਮਾਰ ਦੇਣਾ ਵੀ ਲਾਇਆ ਏ ਮੈਂ ਫੋਨ ਉਹਨੂੰ। ਇੱਕ ਤੇ ਇਹ ਨਹੀਂ ਮੈਨੂੰ ਟਿਕਣ ਦਿੰਦੀ, ਤੇ ਜੇ ਇਹਦੀ ਧੀ ਆ ਗਈ ਨਾ, ਤੇ ਇਹਨਾਂ ਦੋਵਾਂ ਜਾਣੀਆਂ ਨੇ ਰਲ ਮਿਲ ਕੇ ਨਾ ਤੇ ਮੇਰਾ ਕੰਡ ਚ ਕੁੰਮਰ ਦੇਣਾ ਗਰਮੀ ਦੇ ਵਿੱਚ। ਮੈਂ ਤਾਂ ਅੱਗੇ ਬੜੀ ਔਖੀ ਆ ਇੱਕ ਦੇ ਹੱਥੋਂ, ਤੇ ਦੂਜੀ ਵੀ ਆਣ ਕੇ ਬਹਿ ਜਾਏਗੀ ਲਾ ਕੇ ਡੇਰਾ, ਤੇ ਬਾਅਦ ਚ ਉਹਨੂੰ ਜਾਣ ਵੀ ਨਹੀਂ ਦਿੰਦੀ ਹੈਗੀ। ਫਿਰ ਕਹੇਗੀ ਦੋ ਦੋ ਦਿਨ ਰਹਿ ਜਾ, ਮੇਰਾ ਦਿਲ ਨਹੀਂ ਲੱਗਦਾ ਹੈਗਾ। ਤੇ ਬੰਦਾ ਪੁੱਛੇ ਉੱਥੇ ਹੀ ਚਲ ਜਾ ਧੀ ਕੋ।
ਇੱਦਾਂ ਕਰਦੀ ਆ, ਸੁਖਬਾਜ ਨੂੰ ਫੋਨ ਕਰ ਹੀ ਲੈਂਦੀ ਆ। ਉਹਨਾਂ ਕੋਲ ਤੇ ਆਇਆ ਨਹੀਂ ਜਾਣਾ, ਤੇ ਮੈਂ ਹੀ ਜਾ ਕੇ ਵੀਰ ਨੂੰ ਰੱਖੜੀ ਬੰਨ੍ਹ ਆਵਾਂਗੀ। ਹੈਲੋ, ਹਾਂਜੀ ਸੁਖਬਾਜ, ਕੀ ਕਰਨ ਡੇ ਹੋ? ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਰੱਖੜੀ ਆ ਗਈ ਆ ਤੇ ਤੁਹਾਡੇ ਕੋਲ ਆਇਆ ਨਹੀਂ ਜਾਣਾ, ਤੇ ਮੈਂ ਹੀ ਨਾ ਜਾ ਕੇ ਤੇ ਮੰਮੀ, ਹਾਂਜੀ ਹਾਂਜੀ, ਉਹੀ ਗੱਲ ਕਰਨ ਡਈ ਹਾਂ ਕਿ ਮੈਂ ਇਕੱਲੀ ਜਾ ਕੇ ਨਾ ਤੇ ਵੀਰ ਨੂੰ ਰੱਖੜੀ ਬੰਨ੍ਹ ਆਉਂਦੀ ਆ। ਨਹੀਂ ਤੇ ਤੁਹਾਡੇ ਕੋਲ ਆਇਆ ਨਹੀਂ ਜਾਣਾ, ਜੇ ਤੁਸੀਂ ਹੁੰਦੇ ਤੇ ਅਸੀਂ ਦੋਵੇਂ ਜੀ ਚੱਲ ਜਾਂਦੇ ਹਨਾ। ਹਾਂਜੀ, ਚਲੋ ਠੀਕ ਹੈ, ਫਿਰ ਮੈਂ ਬੰਨ੍ਹ ਆਵਾਂਗੀ। ਹਾਂ ਹਾਂ, ਵਧੀਆ ਹੀ ਰੱਖੜੀ ਖੜਾਂਗੀ, ਤੁਸੀਂ ਟੈਨਸ਼ਨ ਨਾ ਲਓ। ਹਾਂਜੀ, ਚਲੋ ਠੀਕ ਜੇ ਫਿਰ। ਹਾਂਜੀ, ਓਕੇ, ਬਾਏ। ਚਲੋ, ਇਹਨਾਂ ਵੱਲੋਂ ਤੇ ਮਿਲ ਗਈ ਛੁੱਟੀ, ਤੇ ਹੁਣ ਮੰਮੀ ਹੁਣਾਂ ਨੂੰ ਮੈਂ ਫੋਨ ਕਰ ਦਿੰਦੀ ਆ। ਏਦਾਂ ਕਰਦੀ ਭਾਬੀ ਨੂੰ ਲਾਉਂਦੀ ਆ ਫੋਨ। ਬਹਿ ਹੀ ਜਾਂਦੀ ਕੁਰਸੀ ਤੇ। ਭਾਬੀ ਫੋਨ ਹੀ ਨਹੀਂ ਚੁੱਕਣ ਡਈ। ਫਿਰ ਵੀਰ ਨੂੰ ਹੀ ਲਾ ਲੈਂਦੀ, ਵੀਰ ਨੂੰ ਕਹਿੰਦੀ ਆ ਕਿ ਵੀਰ, ਮੈਂ ਨਾ ਆਉਣ ਲੱਗੀ ਆ ਰੱਖੜੀ ਲੈ ਕੇ, ਤੇ ਮੰਮੀ ਨੂੰ ਦੱਸ ਤੂੰ।
ਹੈਲੋ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਵੀਰ ਜੀ, ਮੈਂ ਨਾ ਕਹਿਣਾ ਸੀ ਕਿ ਮੈਂ ਨਾ ਰੱਖੜੀ ਲੈ ਕੇ ਆਉਣਾ ਅੱਜ। ਹਾਂਜੀ, ਕੋਈ ਨਹੀਂ, ਮੈਂ ਟਾਈਮ ਨਾਲ ਆ ਜਾਂਗੀ ਤੇ ਤੁਸੀਂ ਨਾ ਮੰਮੀ ਨੂੰ ਵੀ ਦੱਸ ਦਿਓ ਤੇ ਭਾਬੀ ਨੂੰ ਵੀ ਦੱਸ ਦਿਓ। ਚਲੋ ਠੀਕ ਆ। ਹਾਂਜੀ, ਕੋਈ ਨਹੀਂ ਵੀਰ ਜੀ, ਠੀਕ ਹੈ, ਮੈਂ ਆ ਜਾਂਦੀ ਫਿਰ, ਟਾਈਮ ਨਾਲ ਆ ਜਾਂਦੀ। ਚਲੋ ਚਲੋ ਠੀਕ ਹੈ, ਓਕੇ। ਚਲੋ ਹੁਣ ਵੇਖਨੀ ਕਿਹੜਾ ਸੂਟ ਪਾ ਕੇ ਜਾਵਾਂ, ਤਿਆਰ ਹੁੰਦੀ ਆ। ਮੇਰੇ ਵੀਰ ਨੂੰ ਨਾ ਕਿੰਨਾ ਚਾਅ ਆ ਕਿ ਮੇਰੀ ਭੈਣ ਨੇ ਆਉਣਾ ਵਾ। ਚੱਲ ਵੀਰਾਂ ਨੂੰ ਚਾਅ ਹੁੰਦਾ ਹੀ ਆ, ਨਾਲੇ ਮੰਮੀ ਵੀ ਟੈਨਸ਼ਨ ਲੈਂਦੀ ਹੋਣੀ ਆ, ਉਹਨਾਂ ਨਾਲ ਵੀ ਕਿੰਨੇ ਦਿਨ ਦੀ ਗੱਲ ਨਹੀਂ ਹੋਈ ਤੇ ਸੋਚਦੀ ਹੋਣੀ ਪਤਾ ਨਹੀਂ ਮੇਰੀ ਧੀ ਨੇ ਰੱਖੜੀ ਬੰਨਣ ਆਉਣਾ ਕਿ ਨਹੀਂ ਆਉਣਾ, ਹਾਲੇ ਤੱਕ ਆਈ ਨਹੀਂ ਆ। ਚਾਚੇ ਦੀਆਂ ਕੁੜੀਆਂ ਸਾਰੀਆਂ ਬੰਨ੍ਹ ਗਈਆਂ ਰੱਖੜੀ। ਚੱਲ ਚੰਗਾ ਹੀ ਆ, ਮੈਂ ਹੀ ਐਤਕੀ ਲੇਟ ਹੋ ਗਈ ਆ, ਨਹੀਂ ਤੇ ਮੈਂ ਸਭ ਤੋਂ ਪਹਿਲਾਂ ਜਾਂਦੀ ਹਾਂ ਵੀਰ ਨੂੰ ਰੱਖੜੀ ਬੰਨਣ। ਨਾਲੇ ਅੱਜ ਨਾ ਮੈਂ ਸਭ ਤੋਂ ਸੋਹਣੀ ਰੱਖੜੀ ਵੀਰ ਲਈ ਵੇਖ ਕੇ ਲੈ ਕੇ ਜਾਣੀ ਆ, ਵੀਰ ਵੀ ਖੁਸ਼ ਹੋ ਜਾਊਗਾ।
ਚੱਲ ਚੰਗਾ ਆ, ਭੈਣ ਹੋਣਾ ਦਾ ਫੋਨ ਆ ਗਿਆ। ਮੈਂ ਤੇ ਡਿੱਕਣ ਡਿਆ ਹਾਂ ਵੀ ਪਤਾ ਨਹੀਂ ਅੱਗੇ ਤੇ 12 ਵਜੇ ਤੋਂ ਪਹਿਲਾਂ ਆ ਜਾਂਦੇ ਹੁੰਦੇ ਤੇ ਅੱਜ 1 ਵਜੇ ਆਤਾ ਵਾ। ਮੰਮੀ ਨੂੰ ਜਾ ਕੇ ਦੱਸਣਾ, ਮੰਮੀ ਨੇ ਖੁਸ਼ ਹੋ ਜਾਣਾ। ਮੰਮੀ।
ਹਾਂ ਨਾ, ਆ ਬੈਠੀ ਹਾਂ ਮੈਂ।
ਤੁਸੀਂ ਇੱਥੇ ਬੈਠੇ ਜੇ, ਤਿਆਰੀ ਕਰੋ ਉੱਠ ਕੇ, ਜੀਜੂ ਨਹੀਂ ਆਉਂਦੇ ਆ, ਆਂਦੇ ਆ ਗਏ, ਬਸ ਤੁਹਾਡੇ ਕੋਲ 15-20 ਮਿੰਟ ਤੱਕ ਪਹੁੰਚਣ ਵਾਲੇ ਆ।
ਹਾਂ। ਅੱਛਾ। ਅੱਛਾ, ਫੋਨ ਆਇਆ ਵਾ?
ਹਾਂਜੀ।
ਬੜਾ ਵਧੀਆ ਹੋਇਆ, ਮੈਂ ਤਾਂ ਆਪ ਉਡੀਕਣ ਡਈ ਹਾਂ, ਮੈਂ ਸਵੇਰ ਦੀ ਸੋਚਣ ਡਈ ਹਾਂ ਕਿ ਨਾ ਉਹਦਾ ਕੋਈ ਫੋਨ ਆਇਆ ਨਾ ਆਪ ਆਈ ਆ, ਪਤਾ ਨਹੀਂ ਕੀ ਗੱਲ, ਠੀਕ ਠਾਕ ਹੋਵੇ ਸਹੀ। ਤੇ ਤੂੰ ਫਿਰ ਗੁਰਲੀਨ ਨੂੰ ਪੁੱਛ ਲੈ ਹਾਂ ਵੀ ਕੋਈ ਖਾਣ ਪੀਣ ਨੂੰ ਹੈਗਾ ਘਰ ਤੇ ਜਾਂ।
ਕੋਈ ਨਹੀਂ ਮੰਮੀ, ਮੈਂ ਪੁੱਛ ਲੈਣਾ ਵਾ। ਤੇ ਵੇਖ ਲਓ ਮੰਮੀ, ਕਿੰਨੀ ਖੁਸ਼ੀ ਹੋਣ ਡਈ ਆ, ਦਿਨ ਕਿੱਦਾਂ ਦਾ ਹੁੰਦਾ ਦੀਦੀ ਦਾ ਮੈਂ ਵੀ ਕਹਿਣਾ।
ਹਾਂ। ਆਹੋ, ਧੀਆਂ ਦੇ ਆਉਣ ਦੀ ਖੁਸ਼ੀ ਬੜੀ ਹੁੰਦੀ ਨਾਲੇ ਇਸ ਤਿਉਹਾਰ ਤੇ।
ਹਾਂਜੀ, ਤੇ ਮੈਨੂੰ ਵੀ ਹੋਰ ਤਰ੍ਹਾਂ ਦਾ ਹੋਣ ਡਿਆ ਸੀ।
ਹੂੰ।
ਉਹ ਲਾਗੇ ਹੈ ਨਹੀਂ ਆਪਣੇ ਰਾਜੂ ਹੁਣੀ, ਉਹਨਾਂ ਦੀਆਂ ਭੈਣਾਂ ਆ ਗਈਆਂ ਨਾ 11 ਕੁ ਵਜੇ ਨਾਲ, ਤੇ ਉਦੋਂ ਮੈਂ ਗਲੀ 'ਚ ਹੀ ਖਲੋਤਾ ਹਾਂ ਤੇ ਮੈਨੂੰ ਵੇਖ ਕੇ ਤੇ ਬੜਾ ਹੋਰ ਤਰ੍ਹਾਂ ਦਾ, ਦੀਦੀ ਨਹੀਂ ਆਏ ਹੈਗੇ।
ਆਹੋ। ਅੱਛਾ। ਹਾਂ।
ਤੇ ਹੁਣ ਜਦੋਂ ਮੈਂ ਫੋਨ ਕੀਤਾ ਤੇ ਮੈਨੂੰ ਬੜੀ ਖੁਸ਼ੀ ਹੋਈ।
ਤੇ ਗੁਰਲੀਨ ਨੂੰ ਆਖੀ ਨਾਲੇ ਪਕੌੜੇ ਕੱਢ ਲੈ।
ਕੋਈ ਗੱਲ ਨਹੀਂ ਮੰਮੀ, ਕਹਿ ਦਿੰਦਾ। ਜੇ ਹੋਰ ਵੀ ਕੋਈ ਲਿਆਉਣਾ ਤੇ ਦੱਸ ਦਿਓ, ਮੈਂ ਲੈ ਆਉਣਾ।
ਹਾਂ। ਹਾਂ, ਨਹੀਂ ਲਿਆਉਣਾ ਵਾ ਕਿ ਬੜਾ ਚਾਅ ਹੁੰਦਾ ਵਾ ਧੀਆਂ ਦਾ ਆਉਣ ਦਾ ਤੇ।
ਜਿਹੜੀ ਮੰਮੀ ਦੀਦੀ ਹੁਣਾਂ ਦੀ ਚੀਜ਼ ਪਸੰਦ ਹੀ ਹੈ ਨਾ, ਤੁਸੀਂ ਉਹੀ ਬਣਾਇਓ।
ਹਾਂ। ਆਹੋ, ਗੁਰਲੀਨ ਨੂੰ ਕਹਿ, ਪੁੱਛ ਲੈ ਉਹਨੂੰ ਵੀ ਕਿਹੜੀ ਚੀਜ਼ ਘਰ ਹੈਗੀ, ਕਿਹੜੀ ਲਿਆਉਣ ਵਾਲੀ ਹੈ।
ਹਾਂਜੀ। ਚਲੋ ਠੀਕ ਆ, ਮੈਂ ਵੀ ਜਾਂਦਾ ਵਾਂ ਤੇ ਤੁਸੀਂ ਵੀ ਆਪਣਾ ਕਰ ਲਓ ਜਿਹੜਾ ਕੰਮ ਕਰਨਾ ਵਾ।
ਹਾਂ, ਕੋਈ ਨਹੀਂ, ਕਰ ਲੈਂਦੀ। ਆਹ ਤੇ ਬੜੀ ਸੋਹਣੀ ਗੱਲ ਹੋਈ ਕਿ ਲਵ ਨੂੰ ਫੋਨ ਆ ਗਿਆ ਵਾ, ਮੇਰੀ ਧੀ ਨੇ ਆਉਣਾ। ਮੈਂ ਤੇ ਪੂਰੀਆਂ ਰੀਝਾਂ ਲਾਉਂਗੀ, ਜੋ ਆਖੂਗੀ ਉਹੀ ਖਵਾ ਬਣਾ ਬਣਾ ਕੇ ਖਵਾਉਂਗੀ ਉਹਨੂੰ ਮੈਂ। ਚੱਲ ਹੁਣ ਮੈਂ ਨਾ ਗੁਰਲੀਨ ਨੂੰ ਕਹਿੰਦੀ ਜਾ ਕੇ ਵੀ ਪਕੌੜਿਆਂ ਦੀ ਤਿਆਰੀ ਕਰ, ਪਕੌੜੇ ਕੱਢ ਲਈ ਚਾਹ ਦੇ ਨਾਲ, ਤੇ ਬਾਅਦ ਚ ਰੋਟੀ 'ਚ ਨਾ ਸ਼ਾਹੀ ਪਨੀਰ ਨੂੰ ਆਖੂੰਗੀ ਬਣਾ, ਉਹ ਬੜਾ ਖੁਸ਼ ਹੋ ਕੇ ਖਾਂਦੀ ਆ। ਤੇ ਖੀਰ ਵੀ ਬੜੀ ਖੁਸ਼ ਹੋ ਕੇ ਖਾਂਦੀ ਆ, ਉਹਨਾਂ ਕੋ ਖੀਰ ਵੀ ਬਣਾ ਲਾ ਸ਼ਾਮਾਂ ਨੂੰ। ਬੜੀ ਖੁਸ਼ੀ ਹੋਣ ਡਈ ਮੈਨੂੰ ਤੇ ਕੁੜੀ ਦੇ ਆਉਣ ਦੀ।
ਚੱਲ ਠੀਕ ਆ, ਮੈਂ ਹੁਣੇ ਹੀ ਜਾ ਕੇ ਸੁਣਾ ਦੇਵਾਂ, ਉਹ ਨਾ ਹੋਵੇ ਬੈਠੀ ਰਵੇ, ਮੁੜ ਕੇ ਲੇਟ ਹੀ ਹੋ ਜੇ ਉਹਦੀ ਚਾਹ, ਉਹ ਆ ਜੇ ਤੇ। ਗੁਰਲੀਨ, ਕੀ ਕਰਨ ਡਈ ਹਾਂ?
ਕਰਨਾ ਕੀ ਮੰਮੀ, ਸਬਜ਼ੀ ਨੂੰ ਤੜਕਾ ਲਾ ਕੇ ਹਟੀ ਜੇ।
ਤੇ ਉਹ ਸਮਨ ਦਾ ਫੋਨ ਆਇਆ, ਰੱਖੜੀ ਲੈ ਕੇ ਆਉਣ ਲੱਗੀ ਆ।
ਤੇ ਚੱਲ ਕੋਈ ਗੱਲ ਨਹੀਂ, ਆਉਣ ਲੱਗੇ ਆ ਤੇ।
ਨਹੀਂ, ਤੂੰ ਨਾ ਪਕੌੜਿਆਂ ਦੀ ਤਿਆਰੀ ਕਰ, ਚਾਹ ਨਾਲ ਪਕੌੜੇ ਕੱਢ ਲਈਂ।
ਮੰਮੀ, ਗਰਮੀ ਬੜੀ ਆ ਤੇ ਸਮੋਸੇ ਮੰਗਾ ਲੈਣੇ ਆ ਲਵ ਕੋਲੋਂ, ਮੈਂ ਕਿੱਥੇ ਸਾਰੀ ਦਿਹਾੜੀ ਰਸੋਈ 'ਚ ਕਰਦੀ ਰਹਾਂਗੀ।
ਨਹੀਂ, ਕੋਈ ਗੱਲ ਨਹੀਂ, ਗਰਮੀ ਕਿੰਨੀ ਕੁ ਆ, ਪਕੌੜੇ ਕੱਢਾਂਗੇ। ਪਕੌੜੇ ਪਤਾ ਕਿੱਡੇ ਖੁਸ਼ ਹੋ ਕੇ ਖਾਂਦੀ ਆ ਉਹ।
ਤੇ ਮੰਮੀ, ਉੱਥੋਂ ਰੈਡੀਮੇਡ ਮੰਗਾ ਲਓ ਹਾਂ, ਪਕੌੜੇ ਖਾਂਦੀ ਆ ਤੇ।
ਰੈਡੀਮੇਡ ਕਿਉਂ ਮੰਗਾਉਣੇ, ਜਦੋਂ ਘਰ ਸਭ ਕੁਝ ਹੈਗਾ ਵਾ, ਤੇ ਤੈਨੂੰ ਕੱਢਦੀ ਨੂੰ ਭਾਰ ਵਾ?
ਕੋਈ ਗੱਲ ਨਹੀਂ, ਕੱਢ ਦਾਂਗੀ ਜਦੋਂ ਆਏਗੀ।
ਹਾਂ, ਤੇ ਨਾਲੇ ਨਾ ਮੁੜ ਕੇ ਥੋੜਾ ਜਿਹਾ ਦੁੱਧ ਫਟਾ ਕੇ ਤੇ ਪਨੀਰ ਬਣਾ ਲਈਂ, ਸ਼ਾਹੀ ਪਨੀਰ ਬਣਾਈਂ। ਤੇ ਰਾਤ ਨੂੰ ਮੁੜ ਕੇ ਨਾ ਬਣਾ ਲਈਂ, ਖੀਰ ਬਣਾ ਲਈਂ ਨਾਲ, ਖੀਰ ਬੜੀ ਖੁਸ਼ ਹੋ ਕੇ ਖਾਂਦੀ ਹੁੰਦੀ ਆ।
ਮੰਮੀ, ਹੁਕਮ ਤਾਂ ਤੁਸੀਂ ਇਦਾਂ ਦੇਣ ਡੇ ਹੋ ਜਿੱਦਾਂ ਮੇਰੇ ਚਾਰ ਹੱਥ ਹੁੰਦੇ ਆ। ਨਾਲ ਮੇਰੇ ਨਾਲ ਕਰ ਲਿਓ ਤੇ ਜਦੋਂ ਦੀਦੀ ਆਏਗੀ, ਜਿਹੜੀ ਪਸੰਦ ਆ ਨਾ ਇਹਨੂੰ ਚੀਜ਼, ਨਾਲ ਮੇਰੇ ਬਣਾ ਲਈ।
ਤੇ ਹੋਰ ਮੈਂ ਕਿਹਨੂੰ ਹੁਕਮ ਕਰਨੇ ਆ? ਹੁਣ ਮੈਂ ਸਾਰੀ ਉਮਰ ਬਥੇਰਾ ਕਰਦੀ ਰਹੀ ਆ, ਮੇਰੀ ਧੀ ਨੇ ਆਉਣਾ ਤੇ ਇੰਨਾ ਚਾਅ ਨਹੀਂ ਤੂੰ ਕਰ ਸਕਦੀ?
ਉਹ ਮੰਮੀ, ਮੈਂ ਲੋਹੇ ਦੀ ਥੋੜਾ ਬਣੀ ਆ, ਤੇ ਨਾਲੇ ਮੈਂ ਵੀ ਅੱਜ ਜਾਣਾ ਸੀ ਰੱਖੜੀ ਬੰਨ੍ਹਣ, ਤੇ ਮੈਂ ਵੀ ਜਾਣਾ ਸੀ। ਸਮਨ ਨੂੰ ਕਿਹੋ ਕੱਲ ਨੂੰ ਆ ਜੇ।
ਉਹ ਤੁਰ ਪਈ ਆ, ਲਵ ਨੂੰ ਫੋਨ ਆਇਆ ਉਹਦਾ।
ਤੇ ਮੰਮੀ, ਮੈਂ ਵੀ ਆਪਣੇ ਪੇਕੇ ਫੋਨ ਕਰਤਾ ਵਾ ਵੀ ਮੈਂ ਜਾਣਾ ਵਾ।
ਕੱਲ ਨੂੰ ਚੱਲ ਜੀਂ। ਹੁਣ ਉਹ ਕੀ, ਉਹ ਆਊਗੀ ਤੇ ਭਰਾ ਭਰਜਾਈ ਘਰ ਨਾ ਹੋਣਗੇ? ਉਹਦਾ ਦਿਲ ਕੀ ਆਖੂਗਾ?
ਤੇ ਮੇਰੀ ਭਰਜਾਈ ਨਾ ਮੈਨੂੰ ਗੱਲਾਂ ਕਰੇਗੀ ਵੀ ਪਹਿਲਾਂ ਸਵੇਰੇ ਫੋਨ ਲਾਤਾ ਤੇ ਹੁਣ ਆਈ ਨਹੀਂ ਆ।
ਤੂੰ ਮੈਨੂੰ ਪੁੱਛ ਕੇ ਫੋਨ ਲਾਇਆ? ਮੈਨੂੰ ਪੁੱਛ ਕੇ ਕਰ ਲੈਣਾ ਸੀ ਨਾ।
ਮੰਮੀ, ਤੁਹਾਨੂੰ ਮੈਂ ਪੁੱਛ ਕੇ ਹਰ ਗੱਲ ਕਰਨੀ ਆ ਹੁਣ? ਸਾਰੀ ਉਮਰ ਤਾਂ ਪੁੱਛ ਕੇ ਗੱਲ ਕੀਤੀ ਹੈ ਤੁਹਾਨੂੰ।
ਤੇ ਜਾ, ਜਾ ਕੇ ਤੇ ਕਰ ਤਿਆਰੀ, ਗੰਢੇ ਗੁੰਡੇ ਕੱਟ ਜਾ ਕੇ।
ਕੱਟ ਲੈਣੀ ਆ।
ਕਦੋਂ ਦਾ ਫੋਨ ਆਇਆ, ਆਈ ਨਹੀਂ ਹਲੇ ਤੱਕ। ਪਤਾ ਨਹੀਂ ਬੱਸ ਲੇਟ ਹੋ ਗਈ ਖਰੇ ਉਹਦੀ। ਮੇਰਾ ਤਾਂ ਹੁਣ ਅੰਦਰ ਜਾਣ ਨੂੰ ਵੀ ਨਹੀਂ ਜੀ ਕਰਨ ਡਿਆ ਕਿ ਕਿਹੜਾ ਵੇਲਾ ਹੋਵੇ ਤੇ ਛੇਤੀ ਨਾਲ ਮੈਂ ਨਾਲ ਲੈ ਕੇ ਜਾਵਾਂ ਅੰਦਰ। ਉਡੀਕ ਨਹੀਂ ਹੋਣ ਡਈ ਉਹਦੀ। ਸ਼ੁਕਰ ਆ ਮੇਰੀ ਧੀ ਆ ਗਈ ਆ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਤੇ ਨਾ ਸਵੇਰ ਦੀ ਉਡੀਕਣ ਡਈ, ਜਦੋਂ ਦਾ ਮੈਨੂੰ ਦੱਸਿਆ ਕਿ ਫੋਨ ਆਇਆ ਵਾ।
ਮੰਮੀ, ਬੱਸ ਤੇ ਆਉਣਾ ਸੀ ਤੇ ਗਰਮੀ ਵੀ ਬੜੀ, ਚਲੋ।
ਚੱਲ ਆ ਫਿਰ, ਹੁਣ ਗਰਮੀ ਬੜੀ ਆ।
ਚਲੋ।
ਵੇਖਾਂ ਕਿੱਡੇ ਪਖੰਡ ਕਰਨ ਡਈ, ਮੇਰੀ ਧੀ ਨੂੰ ਗਰਮੀ ਲੱਗਣ ਡਈ। ਆਪ ਬਹਿ ਜਾਓ ਏਸੀ 'ਚ ਤੇ ਮੈਨੂੰ ਚੁੱਲ੍ਹੇ ਤੇ ਲਾ ਲਿਓ।
ਚੱਲ ਆ, ਮੈਂ ਤੇ ਸਵੇਰ ਦਾ ਏਸੀ ਚਲਾਇਆ। ਆ ਜਾ, ਕਿਤਨਾ ਮੁੜਕੋ ਮੁੜਕੀ ਹੋਈ ਆ।
ਸ਼ੁਕਰ ਮੰਮੀ ਏਸੀ ਚਲਾਇਆ, ਗਰਮੀ ਬੜੀ ਸੀਗੀ।
ਨਹੀਂ, ਮੈਂ ਤਾਂ ਸਵੇਰ ਦਾ ਏਸੀ ਚਲਾਇਆ। ਗੁਰਲੀਨ, ਆ ਪਾਣੀ ਲੈ ਕੇ ਆਈ ਆ। ਹੋਰ ਪੁੱਤ ਤੂੰ ਸੁਣਾ, ਸਹੁਰੇ ਪਰਿਵਾਰ ਸਭ ਠੀਕ ਠਾਕ ਹੈ?
ਹਾਂ ਮੰਮੀ, ਸਭ ਕੁਝ ਠੀਕ ਠਾਕ ਆ।
ਤੇ ਸਰਬਾਈ ਠੀਕ ਠਾਕ ਹੈ?
ਹਾਂ ਮੰਮੀ, ਬਹੁਤ ਵਧੀਆ।
ਤੇ ਕਦੋਂ ਕੁ ਆਉਂਦਾ ਵਾ ਡਿਊਟੀ ਤੋਂ, ਕਿੰਨੇ ਕੁ ਦਿਨਾਂ ਬਾਅਦ?
ਮੰਮੀ, ਉਹ ਆ ਹੀ ਜਾਂਦੇ ਹੁੰਦੇ ਸ਼ਾਮਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਆ?
ਬਸ ਵਧੀਆ, ਤੂੰ ਸੁਣਾ?
ਮੈਂ ਵੀ ਠੀਕ ਠਾਕ ਜੇ।
ਚਲੋ ਵਧੀਆ ਹੀ ਚਾਹੀਦਾ।
ਤੇ ਮੰਮੀ ਰੋਜ਼ ਆ ਜਾਂਦੇ ਵੈਸੇ, ਤੇ ਹੁਣ ਰੱਖੜੀ ਤੇ ਨਾ ਉਹਨਾਂ ਦੀ ਸਖਤ ਡਿਊਟੀ ਲੱਗੀ ਸੀ ਰੱਖੜ ਪੁੰਨਿਆ ਦੀ, ਤੇ ਤਾਂ ਕਰਕੇ ਉਹ ਆ ਨਹੀਂ ਸਕੇ। ਤੇ ਮੈਨੂੰ ਕਹਿੰਦੇ ਕਿ ਫਿਰ ਤੂੰ ਇਕੱਲੀ ਹੋ ਆ, ਵੀਰ ਨੂੰ ਰੱਖੜੀ ਬੰਨ੍ਹ ਆ, ਤੇ ਮੈਂ ਜਦੋਂ ਫਿਰ ਆਉਂਗਾ ਨਾ ਤੇ ਫਿਰ ਆਪਾਂ ਉਦੋਂ ਦੋਵੇਂ ਬਾਅਦ 'ਚ ਫਿਰ ਇਕੱਠੇ ਹੋਵਾਂਗੇ।
ਨਹੀਂ ਪੁੱਤ, ਤੂੰ ਬੜਾ ਹੀ ਚੰਗਾ ਕੀਤਾ। ਮੈਂ ਤਾਂ ਪਤਾ ਉਡੀਕਦੀ ਹਾਂ, ਖਰੇ ਐਤਕੀ ਆਉਣਾ ਹੀ ਨਹੀਂ ਆ, ਤੂੰ ਫੋਨ ਹੀ ਕਰ ਦਿੰਦੀ ਉਹ ਮੈਨੂੰ ਫੋਨ ਵੀ ਨਾ ਕੀਤਾ।
ਲੈ ਮੰਮੀ, ਏਦਾਂ ਹੋ ਸਕਦਾ ਭਲਾ ਵੀ ਰੱਖੜੀ ਆਵੇ ਤੇ ਮੈਂ ਆਪਣੇ ਵੀਰ ਨੂੰ ਰੱਖੜੀ ਨਾ ਬੰਨਣ ਜਾਵਾਂ?
ਤੇ ਫੋਨ ਵੀ ਨਹੀਂ ਨਾ ਤੂੰ ਕੀਤਾ ਮੈਨੂੰ।
ਮੰਮੀ, ਮੈਂ ਨਾ ਭਾਬੀ ਨੂੰ ਕੀਤਾ ਸੀ ਤੇ ਲੱਗਣ ਨਹੀਂ ਡਿਆ ਫੋਨ, ਤੇ ਫਿਰ ਮੈਂ ਵੀਰ ਨੂੰ ਕਰਕੇ ਦੱਸਤਾ, ਮੈਂ ਚੱਲ ਆਪੇ ਤੁਹਾਨੂੰ ਦੱਸ ਦੇਣਗੇ। ਤੇ ਮੈਂ ਚਲੋ ਰੱਖੜੀ ਬੰਨ ਲਾਂ ਫਿਰ ਵੀਰ ਨੂੰ।
ਕੋਈ ਗੱਲ ਨਹੀਂ ਦੀਦੀ, ਪਹਿਲਾਂ ਚਾਹ ਪੀ ਲਓ, ਫੇਰ ਬੰਨ ਲਿਓ।
ਤੇ ਕੋਈ ਨਹੀਂ।
ਨਹੀਂ ਮੰਮੀ, ਚਾਹ ਨਹੀਂ ਪੀਣੀ ਮੈਂ, ਮੈਨੂੰ ਨਾ ਚਾਹ ਨਹੀਂ ਘੱਟ ਕੀਤੀ ਮੈਂ ਪੀਣੀ, ਤੇ ਮੇਰਾ ਦਿਲ ਨਹੀਂ ਕਰਨ ਡਿਆ ਹਾਲੇ ਚਾਹ। ਤੇ ਮੈਂ ਨਾ ਪਹਿਲਾਂ ਵੀਰ ਨੂੰ ਰੱਖੜੀ ਬੰਨ ਲਾਂ ਤੇ ਬਾਕੀ ਫੇਰ ਕੋਈ ਨਹੀਂ ਕਰ ਲਾਂਗੀ ਜੋ ਕਰਨਾ ਹੋਊ।
ਚੱਲ ਫਿਰ ਗੁਰਲੀਨ, ਕੋਈ ਨਹੀਂ, ਤੂੰ ਠੰਡਾ ਲੈ ਆਵੀਂ, ਨਹੀਂ ਚਾਹ ਪੀਣੀ ਤੇ।
ਕੋਈ ਗੱਲ ਨਹੀਂ, ਲੈ ਆਉਂਦੀ ਹਾਂ।
ਭਾਬੀ ਰਹਿਣ ਦੋ, ਮੈਂ ਹਾਲੇ ਕੁਛ ਨਹੀਂ ਪੀਣਾ ਖਾਣਾ, ਤੁਸੀਂ ਬਹਿ ਜਾਓ। ਤੇ ਮੈਂ ਨਾ ਵੀਰ ਨੂੰ ਰੱਖੜੀ, ਵੀਰ ਕਿੱਥੇ ਆ?
ਕੋਈ ਗੱਲ ਨਹੀਂ, ਮੈਂ ਸੱਦ ਕੇ ਲਿਆਉਂਦੀ ਉਹਨਾਂ ਨੂੰ।
ਹਾਂ, ਤੁਸੀਂ ਵੀਰ ਨੂੰ ਸੱਦ ਲਿਆਓ, ਮੈਂ ਰੱਖੜੀ ਬੰਨ ਦਿੰਦੀ ਆ।
ਤੁਸੀਂ ਕਿੱਥੋਂ ਆਏ ਹੋ? ਮੈਂ ਤੁਹਾਨੂੰ ਘਰ ਲੱਭਣ ਡਈ।
ਉੱਥੇ ਤੇ ਨਹੀਂ ਗੱਲੀ ਨਾ, ਤੈਨੂੰ ਪਤਾ ਵਾ ਵੀ ਭੈਣ ਸੂਟਾਂ ਦੀ ਬੜੀ ਸ਼ੌਕੀਨ ਆ, ਤੇ ਮੈਂ ਸ਼ਹਿਰ ਗਿਆ ਯਾਰ ਕਿ ਮੈਂ ਚੱਲ ਸੂਟ ਲੈ ਕੇ ਆਉਣਾ, ਉਹਨੇ ਖੁਸ਼ ਹੋ ਜਾਣਾ ਵਾ।
ਦਿਖਾ ਹਾਂ ਕਿਹੜਾ ਸੂਟ ਲਿਆਂਦਾ। ਐਡਾ ਮਹਿੰਗਾ ਸੂਟ ਲਿਆਉਣ ਦੀ ਕੀ ਜ਼ਰੂਰਤ ਆ?
ਵੇ ਯਾਰ ਹੌਲੀ ਬੋਲ, ਉਹ ਸੁਣ ਲੈਣਗੇ ਤੇ ਕੀ ਕਹਿਣਗੇ?
ਸੁਣ ਲੈਣਗੇ ਤੇ ਸੁਣ ਲੈਣ, ਜਦੋਂ ਮੈਨੂੰ ਲਿਆ ਕੇ ਦੇਣਾ ਹੋਏ ਉਦੋਂ ਤਾਂ ਕੋਈ ਚੱਜ ਦਾ ਆਉਂਦਾ ਨਹੀਂ, ਤਾਂ ਅੱਜ ਐਡਾ ਵਧੀਆ ਲਿਆਂਦਾ। ਆਹ ਨਹੀਂ ਮੈਂ ਦੇਣਾ ਹੈਗਾ, ਘਰ ਹੈਗਾ ਉਹ ਦੇ ਦੇਣੀ ਇਹਨੂੰ ਮੈਂ।
ਗੁਰਲੀਨ ਇਦਾਂ ਨਾ ਕਰ, ਤੈਨੂੰ ਮੈਂ ਕੱਲ ਨੂੰ ਜਾ ਕੇ ਕਹੀਂ ਤੇ ਇੱਕ ਦੀ ਬਜਾਏ ਦੋ ਲਿਆ ਦਾਂਗਾ। ਆ ਭੈਣ ਵਾਸਤੇ ਲਿਆਂਦਾ ਵਾ ਸੂਟ ਤੇ ਰੰਗ ਵੀ ਉਹਦੀ ਪਸੰਦ ਆ ਵਾ, ਤੇ ਰਹਿਣ ਦੇ ਉਹਦੇ ਵਾਸਤੇ, ਅਜੇ ਤਿਉਹਾਰ ਵੇ ਕਿਦਾਂ ਦਾ ਵਾ। ਤੇ ਤੂੰ ਮੇਰਾ ਬਾਊ ਨਾ ਇਹਨੂੰ ਵਿੱਚ ਪਾ।
ਮੈਂ ਨਹੀਂ ਜੀ ਦੇਣਾ ਹੈਗਾ, ਜਦੋਂ ਮੈਂ ਕਿਹਾ ਮੈਂ ਦੇ ਦੇਣੀ ਇੱਥੋਂ।
ਗੁਰਲੀਨ ਹੌਲੀ ਬੋਲ ਯਾਰ, ਮੈਂ ਤੈਨੂੰ ਕਹਿਣਾ ਤੈਨੂੰ ਸਮਝ ਨਹੀਂ ਲੱਗਣ ਦੀ ਹੈਗੀ।
ਆਹ ਲਓ ਫੜੋ, ਦੇ ਲਓ ਆਪਣੀ ਭੈਣ ਨੂੰ।
ਦੱਸੋ, ਇਹਦਾ ਵੀ ਕੋਈ ਪਤਾ ਨਹੀਂ ਲੱਗਦਾ ਵੀ ਸੂਟ ਇਹਨੂੰ ਕਦੀ ਲੈ ਕੇ ਨਹੀਂ ਦਿੱਤਾ, ਇੰਨੇ ਸੂਟ ਬਣਾਉਂਦੀ ਆ, ਤੇ ਜੇ ਭੈਣ ਵਿਚਾਰੀ ਲਈ ਇੱਕ ਸੂਟ ਚੱਲ ਜੂਗਾ ਤੇ ਕੀ ਹੋ ਚੱਲਿਆ, ਆਖਰਾ ਚੱਲੀ ਆ।
ਮੰਮੀ, ਭੈਣ ਕਿੱਥੇ ਆ?
ਉਹ ਰਸੋਈ 'ਚ ਗਈ, ਉਹ ਰੱਖੜੀ ਲਿਆਈ ਆ, ਤੇ ਆਂਦੀ ਸੀ ਮੈਂ ਮਿੱਠਾ ਲੈ ਆਵਾਂ ਪਲੇਟ 'ਚ ਰੱਖ ਕੇ।
ਠੀਕ ਆ।
ਹਾਂ, ਹੁਣ ਤੇ ਚਾਅ ਹੀ ਬੜਾ ਤੇ ਮੈਂ ਕਿਹਾ ਚਾਹ ਚੂਹ ਪੀ ਕੇ ਰੱਖੜੀ ਬੰਨ੍ਹ ਲਈਂ। ਆਂਦੀ ਨਹੀਂ, ਮੈਂ ਚਾਹ ਬਾਅਦ 'ਚ ਪੀਊਂਗੀ, ਪਹਿਲਾਂ ਰੱਖੜੀ ਬੰਨ੍ਹਣੀ ਵੀਰ ਦੇ ਮੈਂ।
ਚਲੋ, ਆਹ ਦਿਨ ਦਾ ਤੁਹਾਨੂੰ ਪਤਾ ਭੈਣਾਂ ਨੂੰ ਚਾਅ ਹੀ ਵੱਖਰਾ ਹੁੰਦਾ ਵਾ।
ਹਾਂ।
ਤੇ ਭੈਣਾਂ ਨੂੰ ਕੀ, ਸਹੀ ਪੁੱਛੀਏ ਤਾਂ ਮੈਨੂੰ ਵੀ ਕੱਲ ਦਾ ਹੋਣ ਡਿਆ ਵੀ ਕਦੋਂ ਦਿਨ ਆਵੇ।
ਹਾਂ, ਵੀਰਾਂ ਦੇ ਗੁੱਟ ਤੇ ਵੀ ਭੈਣ ਦੀ ਰੱਖੜੀ ਕਰਦੀ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੋਨੂੰ, ਠੀਕ ਠਾਕ?
ਹਾਂਜੀ, ਠੀਕ ਠਾਕ। ਲਿਆ ਮੈਂ ਪਹਿਲਾਂ ਰੱਖੜੀ ਬੰਨ੍ਹਦਾ, ਬਾਅਦ ਚ ਸ਼ਾਮਾਂ ਪੈ ਜਾਣੀਆਂ ਤੇ ਆਂਦੇ ਆ ਕਿ ਸ਼ਾਮਾਂ ਨੂੰ ਨਾ ਰੱਖੜੀ ਨਹੀਂ ਬੰਨੀ ਦੀ। ਲਿਆ।
ਤੇ ਕੱਲੀ ਆਈ ਮੇਰੀ ਭੈਣ ਨੂੰ ਨਾਲ ਲੈ ਆਉਂਦੀ ਭਾਜੀ ਨੂੰ।
ਉਹ ਨਾ ਡਿਊਟੀ ਤੇ ਸੀ ਤੇ ਉਹ ਕਹਿੰਦੇ ਸੀ ਕਿ ਜਿੱਦਣ ਮੈਂ ਆਵਾਂਗਾ ਨਾ, ਫਿਰ ਉਦਣ ਫੇਰ ਕਿਸੇ ਦਿਨ ਅਸੀਂ ਦੋਵੇਂ ਇਕੱਠੇ ਹੋਵਾਂਗੇ, ਤੇ ਹੁਣ ਤੂੰ ਕੱਲੀ ਜਾ ਕੇ ਤੇ ਰੱਖੜੀ ਬੰਨ੍ਹ ਆ।
ਤੇ ਫਿਰ ਬੱਸੇ ਆਈ ਆ?
ਹਾਂਜੀ, ਬੱਸੇ ਆਈ ਜੇ ਫਿਰ।
ਤੇ ਲੈ ਤੂੰ ਵੀ ਕਮਲੀ ਆ, ਜੇ ਬੱਸੇ ਆਉਣਾ ਸੀ ਮੈਨੂੰ ਦੱਸ ਦਿੰਦੀ, ਮੈਂ ਆਪ ਆ ਜਾਂਦਾ, ਤੇ ਜਾਂ ਫਿਰ ਉਹ ਤਾਇਆ ਜੀ ਦੇ ਬੇਟੇ ਨੂੰ ਘੱਲ ਦਿੰਦੇ, ਉਹ ਤੈਨੂੰ ਮੋਟਰਸਾਈਕਲ ਤੇ ਬਹਾ ਲਿਆਉਂਦਾ। ਕਿੱਦਾਂ ਤੂੰ ਗਰਮੀ 'ਚ ਖੱਪ ਕੇ ਆਈ ਹੋਊਗੀ।
ਵੀਰ ਜੀ, ਉਹ ਗੱਲ ਨਹੀਂ ਆ ਨਾ, ਪਤਾ ਕੀ, ਮੈਂ ਕਿਹਾ ਸੀ ਐਵੇਂ ਤੁਹਾਨੂੰ ਤਕਲੀਫ ਹੋਊਗੀ, ਆਉਣਾ ਤੇ ਮੈਂ ਹੈਗਾ ਹੀ ਆ, ਚੱਲ ਬੱਸੇ ਕੀ ਤੇ ਉਦਾਂ ਕੀ।
ਸਮਰ, ਭੈਣਾਂ ਕਦੇ ਤਕਲੀਫ ਨਹੀਂ ਹੁੰਦੀਆਂ ਭਰਾਵਾਂ ਲਈ। ਭੈਣਾਂ ਤੇ ਉਹ ਹੁੰਦੀਆਂ ਨੇ ਜਿਹੜੀਆਂ ਭਰਾਵਾਂ ਦੀ ਉਮਰ ਲੰਮੀ ਮੰਗਦੀਆਂ ਨੇ ਤੇ ਉਹਨਾਂ ਲਈ ਸੁੱਖ ਮੰਗਦੀਆਂ ਨੇ। ਇਦਾਂ ਦੀ ਗੱਲ ਅੱਜ ਜ਼ਬਾਨ 'ਚ ਲਿਆਂਦੀ, ਮੁੜ ਕੇ ਨਾ ਲਿਆਈ।
ਤੇ ਹੁਣ ਖੇਚਲ ਹੀ, ਗੱਲਾਂ ਹੀ ਕਰੀ ਜਾਣੀਆਂ ਕਿ ਮੂੰਹ ਵੀ ਜਠਾ ਵੀਰ ਦਾ।
ਉਹ ਰੁਕ ਜਾ, ਤੂੰ ਮੂੰਹ ਮਿੱਠਾ ਮੈਨੂੰ ਬਾਅਦ ਚ ਕਰਾ ਦੀ, ਪਹਿਲਾਂ ਤੈਨੂੰ ਖੁਸ਼ ਕਰਦਾ ਵਾਂ। ਹੁਣ ਵੇਖੀ ਮੰਮੀ ਦੇ ਚਿਹਰੇ ਤੇ ਉਸੇ ਵੇਲੇ ਹਾਸਾ ਆ ਜਾਣਾ। ਆ ਵੇ ਮੈਂ ਤੇਰੇ ਲਈ ਕੀ ਲੈ ਕੇ ਆਇਆ।
ਕੀ ਲਿਆਂਦਾ ਜੀ ਵੀਰ ਜੀ?
ਆਪ ਹੀ ਵੇਖ ਤੇ ਮੈਨੂੰ ਸੱਚੋ ਸੱਚੀ ਦੱਸਣਾ ਹੀ ਆ ਵੀ ਪਸੰਦ ਆਇਆ ਕਿ ਨਹੀਂ ਤੈਨੂੰ।
ਨਹੀਂ ਨਹੀਂ, ਉਹ ਕਿੱਡਾ ਸੋਹਣਾ ਸੂਟ ਆ, ਇਹ ਤੇ ਰੰਗ ਵੀ ਮੇਰੀ ਪਸੰਦ ਦਾ ਆ। ਤੁਹਾਨੂੰ ਪਤਾ ਸੀ ਵੀਰ ਜੀ ਮੇਰੀ ਰੰਗ ਮੈਨੂੰ ਆਹ ਪਸੰਦ ਆ।
ਲੈ ਦੱਸ, ਮੇਰੀ ਭੈਣ ਏ, ਤੈਨੂੰ ਮੇਰੇ ਬਾਰੇ ਨਹੀਂ ਪਤਾ ਕਿ ਮੈਨੂੰ ਕੀ ਪਸੰਦ ਆ?
ਚੱਲ ਇਹ ਤੇ ਹੁਣ ਮੈਂ ਸਵਾ ਕੇ ਨਾ ਪਾਵਾਂਗੀ ਤੇ ਅਗਲੀ ਵਾਰੀ ਆਵਾਂਗੀ ਨਾ ਤੇ ਇਹੋ ਹੀ ਸੂਟ ਪਾ ਕੇ ਆਵਾਂਗੀ।
ਇਕੱਠੇ ਹੀ ਖੇਡੇ, ਜਵਾਨ ਹੋਏ ਤੇ ਆਂਦੀ ਮੇਰੀ ਪਸੰਦ ਦਾ ਨਹੀਂ ਭਰਾ ਨੂੰ ਪਤਾ।
ਮੰਮੀ, ਇਹ ਸਾਡੀ ਭੈਣ ਨਾ ਕਈ ਗੱਲਾਂ 'ਚ ਭੋਲੀ ਆ।
ਆਹ।
ਤੇ ਬਾਕੀ ਚਲੋ ਵਾਹਿਗੁਰੂ ਮਿਹਰ ਹੀ ਕਰੇ। ਹੁਣ ਖੁਸ਼ ਆ ਨਾ ਤੂੰ?
ਹਾਂ, ਮੈਂ ਪੂਰੀ ਖੁਸ਼ ਆ।
ਜੇ ਨਹੀਂ ਖੁਸ਼ ਤਾਂ ਜੇ ਮੈਨੂੰ ਦੱਸ ਦੇ।
ਨਹੀਂ ਨਹੀਂ ਵੀਰ ਜੀ,
ਆਹ ਤੇ 5 ਕਿਲੋਮੀਟਰ ਸ਼ਹਿਰ ਆ, ਮੈਂ ਫੇਰ ਹੋਰ ਜਾ ਕੇ ਲੈ ਆਉਣਾ ਜੇ ਤੈਨੂੰ ਨਹੀਂ ਚੀਜ਼ ਪਸੰਦ ਤੇ।
ਤੁਸੀਂ ਲਿਆਂਦਾ ਹੋਵੇ ਤੇ ਮੈਨੂੰ ਪਸੰਦ ਨਾ ਆਵੇ? ਨਾਲੇ ਤੁਸੀਂ ਰੰਗ ਵੀ ਮੇਰੀ ਪਸੰਦ ਦਾ ਵਾ ਤੇ ਸੂਟ ਵੀ ਮੇਰੀ ਪਸੰਦ ਦਾ ਲੈ ਕੇ ਆਏ ਜੇ, ਜਿੱਦਾਂ ਦਾ ਮੈਨੂੰ ਪਸੰਦ ਸੀਗਾ। ਤੇ ਚਲੋ ਬਹੁਤ ਸੋਹਣਾ ਸੂਟ ਆ।
ਚਲੋ।
ਚਲੋ ਵੀਰ ਜੀ, ਮੈਂ ਤੁਹਾਡਾ ਮੂੰਹ ਤੇ ਮਿੱਠਾ ਕਰਦਾ।
ਲੱਗਾ ਭਰਾ ਜੇਬ ਵੀ ਹੌਲੀ ਕਰਨ।
ਆ ਲੈ ਸਮਰ। ਮੇਰੀ ਭੈਣ, ਜਿੰਨੇ ਕੁ ਮੇਰੀ ਜੇਬ 'ਚ ਆ ਤੇ ਜਿੰਨਾ ਤੇਰਾ ਦਿਲ ਕਰਦਾ ਤੂੰ ਰੱਖ ਲੈ, ਲੈ ਲਾ।
ਇਹ ਕੀ ਵੀਰ ਜੀ? ਨਹੀਂ ਵੀਰ ਜੀ, ਮੈਨੂੰ ਕੋਈ ਪੈਸਾ ਨਹੀਂ ਚਾਹੀਦਾ।
ਉਹ ਨਹੀਂ।
ਤੁਸੀਂ ਮੈਨੂੰ ਸੂਟ ਐਡਾ ਸੋਹਣਾ ਲੈ ਤਾ, ਮੈਨੂੰ ਇੰਨਾ ਹੀ ਬੜਾ ਵਾ।
ਮੰਮੀ ਵੇਖ ਲਾ। ਉਹ ਦੱਸ।
ਲੈ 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 ਲੈ, ਭਰਾਵਾਂ ਕੋਲ ਲੈ ਲਈਦਾ ਹੁੰਦਾ ਵਾ, ਨਾ ਨਹੀਂ ਕਰੀਦੀ ਹੁੰਦੀ।
ਕੀ ਪਤਾ ਕਮਲੀਏ ਤੇਰੇ ਪੈਰਾਂ ਪਿੱਛੇ ਮਾਲਕ ਨੇ ਕਿੰਨਾ ਕੁ ਮੈਨੂੰ ਹੋਰ ਦੇ ਦੇਣਾ ਵਾ।
ਮੈਂ ਕਹਿੰਦੀ ਆ ਵੀਰ ਜੀ, ਤੁਹਾਨੂੰ ਰੱਬ ਬਹੁਤ ਬਹੁਤ ਦਵੇ ਤੇ ਤੁਸੀਂ ਮੈਨੂੰ ਜਿੰਨਾ ਦਿੱਤਾ ਨਾ, ਮੇਰੇ ਲਈ ਇੰਨਾ ਹੀ ਬਹੁਤ ਆ। ਤੁਸੀਂ ਹੁਣ ਹਾਂ ਖੇਚਲ ਨਾ ਹੀ ਕਰੋ।
ਆ ਲੈ ਮੇਰੀ ਭੈਣ।
ਨਹੀਂ ਵੀਰ ਜੀ, ਰਹਿਣ ਦਿਓ।
ਉਹ ਰੱਖ ਲਾ।
ਲੈ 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 ਲੈ, ਮੋੜੀ ਦੇ ਨਹੀਂ ਹੁੰਦੇ, ਭਰਾਵਾਂ ਦੇ ਪੈਸੇ ਨਹੀਂ ਮੋੜੀ ਦੇ ਹੁੰਦੇ।
ਵੇਖਾਂ ਕਿੱਦਾਂ ਭੈਣ ਨੂੰ ਕਿਹਾ ਵਾ, ਜਿੰਨੇ ਮਰਜ਼ੀ ਭੈਣ ਲੈ ਲੈ ਪੈਸੇ, ਜਿੱਦਾਂ ਵਾਧੂ ਆਏ ਆ, ਇਹਦੇ ਵਾਸਤੇ ਅਸੀਂ ਸਾਰੇ ਰੱਖੇ ਆ ਕਿ ਕੋਈ ਗੱਲ ਨਹੀਂ, ਜਾ ਲੈਂਦੇ ਇਹਨੂੰ, ਫੇਰ ਦੱਸਾਂਗੀ।
ਭਾਬੀ, ਤੁਸੀਂ ਰੱਖੜੀ ਬੰਨ੍ਹ ਆਏ ਜੇ?
ਨਹੀਂ ਦੀਦੀ, ਕਿੱਥੋਂ ਬੰਨ ਕੇ ਆਈ ਆ। ਅੱਜ ਮੈਂ ਜਾਣਾ ਸੀ ਤੇ ਤੁਹਾਡਾ ਫੋਨ ਆ ਗਿਆ ਤੇ ਫਿਰ ਮੈਂ ਗਈ ਨਹੀਂ ਤੁਹਾਡੇ ਕਰਕੇ। ਤੇ ਹੁਣ ਕੱਲ ਨੂੰ ਵੇਖਾਂਗੀ। ਤੇ ਇਹਨਾਂ ਨੂੰ ਮੈਂ ਸਗੋਂ ਕਹਿਣ ਡਈ ਪਹਿਲਾਂ ਬੰਨ ਆਈਏ, ਤੇ ਇਹ ਆਂਦੇ ਇਹਨਾਂ ਦਾ ਤੇ ਕੰਮ ਹੀ ਨਹੀਂ ਨਿਬੜਦੇ ਹੈਗੇ, ਮੈਨੂੰ ਆਂਦੇ ਕੱਲੀ ਨੂੰ ਚੱਲ ਜਾ, ਤੇ ਮੈਂ ਕੱਲੀ ਨਹੀਂ ਜਾਣਾ ਹੈਗਾ।
ਨਹੀਂ ਭਾਬੀ, ਚੱਲ ਜੇ ਇਹ ਨਾ ਇੱਥੇ ਹੁਣ ਵੀਰ ਤੇ ਇਕੱਲੇ ਤੁਸੀਂ ਚੱਲ ਵੀ ਜਾਓ। ਹੁਣ ਇੱਥੇ ਤੇ ਤੁਸੀਂ ਵੀਰ ਨੂੰ ਨਾਲ ਹੀ ਲੈ ਕੇ ਜਾਇਓ। ਤੇ ਹੋਰ ਸੁਣਾਓ, ਤੁਹਾਡੇ ਵੀਰੇ ਭਾਬੀਆਂ ਸਭ ਠੀਕ ਠਾਕ ਪੇਕੇ ਪਰਿਵਾਰ 'ਚ?
ਸਭ ਠੀਕ ਠਾਕ ਆ, ਉਹ ਵੀ ਮੇਰੀ ਉਡੀਕ ਕਰਨ ਡੇ ਆ ਸਗੋਂ। ਅੱਜ ਮੇਰੀਆਂ ਭੈਣਾਂ ਨੇ ਵੀ ਆਉਣਾ ਸੀ ਤੇ ਉਹ ਕਹਿਣ ਡੀਆਂ ਸੀ ਵੀ ਤੂੰ ਵੀ ਆਉਂਦੀ ਤੇ ਫੇਰ ਹੀ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੀ ਆ ਮੇਰੇ ਘਰ ਵੀ ਆਉਣਾ ਤੁਸੀਂ।
ਕੋਈ ਨਹੀਂ ਭਾਬੀ, ਮੈਂ ਨਾ ਅੱਜ ਸ਼ਾਮਾਂ ਨੂੰ ਚੱਲ ਜਾਣਾ। ਜੇ ਹੋ ਸਕਿਆ ਤੁਸੀਂ ਵੀਰ ਨਾਲ ਅੱਜ ਹੀ ਸ਼ਾਮਾਂ ਨੂੰ ਚੱਲ ਜਿਓ, ਨਹੀਂ ਤੇ ਨਾ ਹੋਇਆ ਤੇ ਤੁਸੀਂ ਸਵੇਰੇ ਸਵਖਤੇ ਚੱਲ ਜਿਓ।
ਕੋਈ ਗੱਲ ਨਹੀਂ ਦੀਦੀ, ਮੈਂ ਸਵੇਰੇ ਚੱਲ ਜਾਂਗੀ ਤੇ ਤੁਸੀਂ ਅੱਜ ਰਾਇਆ ਕਰਿਆ ਪੋ, ਕੋਈ ਗੱਲ ਨਹੀਂ, ਮਹਾਂ ਤੇ ਕਿਤੇ ਆਏ ਹੋ।
ਉਹ ਤੇ ਗੱਲ ਠੀਕ ਆ, ਪਰ ਮੇਰਾ ਨਾ ਘਰ ਦਾ ਵੀ ਨਹੀਂ ਜੇ ਸਰਦਾ। ਮੈਂ ਹੈਗੀ ਵੀ ਇਕੱਲੀ ਆ ਤੇ ਤੁਹਾਡੇ ਭਾਜੀ ਵੀ ਆ, ਉਹ ਡਿਊਟੀ ਤੇ ਰਹਿੰਦੇ ਨੇ, ਤੇ ਫਿਰ ਤੁਹਾਨੂੰ ਪਤਾ ਹੀ ਆ ਮੰਮੀ ਵੀ ਹੁਣੀ ਘਰੇ ਹੁੰਦੇ ਨੇ ਤੇ ਉਹਨਾਂ ਦਾ ਵੀ ਰੋਟੀ ਪਾਣੀ, ਬਜ਼ੁਰਗ ਹੈਗੇ, ਔਖਾ ਹੋ ਜਾਂਦਾ ਵਾ।
ਚਲੋ ਕੋਈ ਗੱਲ ਚਲੋ ਕੋਈ ਗੱਲ ਨਹੀਂ ਦੀਦੀ, ਫਿਰ ਘਰ ਵੀ ਚਾਹੀਦਾ ਵਾ ਜ਼ਰੂਰੀ।
ਹਾਂਜੀ।
ਬੈਠੀਆਂ ਮੇਰੀਆਂ ਧੀਆਂ?
ਹਾਂਜੀ ਮੰਮੀ, ਬੈਠੀਆਂ ਅੱਜ, ਤੁਸੀਂ ਵੀ ਬਹਿ ਜਾਓ।
ਮੈਂ ਤੇ ਮੰਮੀ ਦੀਦੀ ਨੂੰ ਕਹਿਣ ਡਈ ਰਹਿ ਪੋ, ਤੇ ਦੀਦੀ ਕਹਿਣ ਡਈ ਮੈਂ ਚੱਲੀ ਆ।
ਕਿਉਂ ਸਮਨ, ਤੂੰ ਰਹਿਣਾ ਨਹੀਂ? ਰਹੋ ਦੋ ਚਾਰ ਦਿਨ ਹੁਣ।
ਮੰਮੀ, ਮੇਰਾ ਨਾ ਸਰਦਾ ਨਹੀਂ ਆ, ਤੇ ਜਿੱਦਣ ਨਾ ਉਹ ਆਉਣਗੇ ਨਾ ਤੇ ਉਦਣ ਮੈਂ ਰਹਿਣ ਆਵਾਂਗੀ ਫਿਰ।
ਤੇ ਚੱਲ ਇਹ ਵੀ ਆਂਦੀ ਰੱਖੜੀ ਲੈ ਕੇ ਜਾਣਾ, ਨਾਲ ਇਹ ਹੋ ਆਉਂਦੀ, ਤੂੰ ਮੇਰੇ ਕੋਲ ਰਹਿ ਪੈਂਦੀ ਹੋ।
ਮੈਂ ਤੇ ਕਿਹਾ ਵਾ, ਚਲੋ ਮੈਂ ਕੋਈ ਗੱਲ ਨਹੀਂ ਕੱਲ ਨੂੰ ਚੱਲ ਜਾਂਗੀ, ਤੇ ਦੀਦੀ ਤੁਹਾਡੇ ਲਾਗੇ ਦੇ ਸਗੋਂ 2 ਦਿਨ ਰਹਿ ਜਾਂਦੇ।
ਹਾਂ, ਮੈਂ ਤਾਂ ਬੜੀ ਖੁਸ਼ ਆ ਕਿ ਰਹਿਣਾ ਵਾ ਤੂੰ ਦੋ ਚਾਰ ਦਿਨ।
ਨਹੀਂ ਮੰਮੀ, ਰਹਿਣਾ ਤੇ ਹੈਗਾ ਹੀ, ਪਰ ਮੈਂ ਤੇ ਰਹਿਣ ਵਾਸਤੇ ਆਈ ਹਾਂ, ਤੇ ਫਿਰ ਮੈਨੂੰ ਹੁਣ ਨਾ ਮੰਮੀ ਦਾ ਫੋਨ ਆਉਣ ਡਿਆ ਵੀ ਹੁਣ ਆ ਜਾ, ਤੇ ਜਿੱਦਣ ਸੁਖਬਾਜ ਆਉਣਗੇ ਨਾ ਤੇ ਉਹ ਤੋਂ ਬਾਅਦ 'ਚ ਤੁਸੀਂ ਚਲੋ ਦੋਵੇਂ ਹੋ ਜਿਓ, ਨਾਲੇ ਉਹ ਤੁਹਾਨੂੰ ਛੱਡ ਆਊਗਾ ਤੇ ਨਾਲੇ ਉਹ ਵੀ ਹੋ ਜਾਊਗਾ ਇੱਥੋਂ।
ਚੱਲ ਕੋਈ ਗੱਲ ਨਹੀਂ ਪੁੱਤ, ਆਪਣਾ ਘਰ ਪਹਿਲਾਂ ਤੇ ਬਾਕੀ ਕੰਮ ਬਾਅਦ ਚ। ਘਰ ਹੀ ਵੇਖਣਾ ਪੈਂਦਾ ਆਪਣਾ।
ਹਾਂਜੀ, ਕੋਈ ਨਹੀਂ। ਹਾਂਜੀ ਮੰਮੀ।
ਕਰੋ ਮੰਮੀ ਤੁਸੀਂ ਗੱਲਾਂ ਤੇ ਮੈਂ ਆਈ ਇੱਕ ਮਿੰਟ।
ਠੀਕ ਹੈ ਜੀ। ਚਲੋ ਠੀਕ ਹੈ ਫਿਰ ਮੰਮੀ, ਮੈਂ ਜਾਂਦੀ ਆ, ਮੇਰੀ ਵੀ ਨਾ ਸ਼ਾਮ ਦੀ ਬੱਸ ਲੰਘ ਜਾਣੀ ਹੈ ਤੇ।
ਤੇ ਆ ਨਾ ਮੈਂ ਥੋੜੇ ਦੇਸੀ ਘਿਓ ਦੇ ਬਿਸਕੁਟ ਬਣਾਏ ਸੀ, ਤੇ ਲੈ ਜਾ ਸੁਖਬਾਜ ਵਾਸਤੇ।
ਇਹਨਾਂ ਦੀ ਕੀ ਲੋੜ ਸੀ ਮੰਮੀ?
ਨਹੀਂ, ਕੋਈ ਨਹੀਂ, ਲੋੜ ਕਿਉਂ ਨਹੀਂ ਗੀ, ਆਪਾਂ ਵੀ ਇੱਥੇ ਖਾਣੇ ਆ, ਤੁਸੀਂ ਵੀ ਖਾ ਲਓਗੇ।
ਇਹ ਤੇ ਤੁਸੀਂ ਨਾ ਐਵੇਂ ਖੇਚਲ ਹੀ ਕੀਤੀ ਆ।
ਉਹ ਧੀਆਂ ਦੀ ਕੋਈ ਖੇਚਲ ਨਹੀਂ ਹੁੰਦੀ, ਤੇ ਛੇਤੀ ਛੇਤੀ ਗੇੜਾ ਮਾਰਿਆ ਕਰ।
ਨਹੀਂ, ਮੈਂ ਛੇਤੀ ਛੇਤੀ ਆਵਾਂਗੀ।
ਹਾਂ।
ਹੁਣ ਜਿੱਦਣ ਵੀ ਆਏ ਨਾ ਤੇ ਉਦਣ ਤੁਹਾਨੂੰ ਮਿਲਣ ਆਵਾਂਗੇ ਸੁਖਬਾਜ ਆਏ ਤੇ।
ਹਾਂ, ਜ਼ਰੂਰ ਆਇਓ ਫਿਰ, ਮੇਰਾ ਵੀ ਬੜਾ ਜੀ ਕਰਦਾ ਰਹਿੰਦਾ। ਮੈਂ ਆ ਤੇ ਜਾ ਸਕਦੀ ਨਹੀਂ ਗੀ ਬੱਸਾਂ ਤੇ, ਤੈਨੂੰ ਪਤਾ ਹੀ ਆ।
ਹਾਂ। ਹਾਂਜੀ।
ਹਾਂ।
ਚਲੋ ਠੀਕ ਫਿਰ, ਚੰਗਾ ਫਿਰ, ਮੇਰੀ ਬੱਸ ਲੰਘ ਜਾਣੀ ਹੈ।
ਚੱਲ ਠੀਕ ਆ ਫਿਰ। ਹਾਂ।
ਚਲੋ ਠੀਕ ਆ।
ਕਿੰਨੀ ਰੌਣਕ ਲੱਗੀ ਸੀ, ਘੜੀ ਖਾਈ ਸੀ ਤੇ ਮੈਂ ਤਾਂ ਆਖਿਆ ਰਹੂਗੀ ਦੋ ਚਾਰ ਦਿਨ, ਪਰ ਇਹ ਤੇ ਕਾਹਲੀ ਬੜੀ ਆ ਘਰ ਨੂੰ, ਮੇਰਾ ਘਰ ਹੀ ਨਹੀਂ ਗਾ ਸਰਦਾ। ਚੱਲ ਕੋਈ ਗੱਲ ਨਹੀਂ, ਧੀ ਆਪਣੇ ਘਰ ਸੌਖੀ ਆ ਨਾ ਤੇ ਵਧੀਆ ਵਾ ਸਭ ਕੁਛ। ਮੈਂ ਤੇ ਇਹੋ ਸੁੱਖਾਂ ਸੁੱਖਦੀ ਆ ਕਿ ਮੇਰੇ ਬੱਚਿਆਂ 'ਚ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ, ਮੇਰਾ ਨੂੰਹ ਪੁੱਤ ਜਿਹੜਾ ਮੇਰੀ ਧੀ ਨੂੰ ਇਸੇ ਤਰ੍ਹਾਂ ਮਿਲਦਾ ਰਵੇ। ਵਾਹਿਗੁਰੂ, ਇਹਨਾਂ ਦੀਆਂ ਲੰਮੀਆਂ ਲੰਮੀਆਂ ਉਮਰਾਂ ਬਖਸ਼ੀ, ਇਸ ਤਰ੍ਹਾਂ ਮੇਰੀ ਰੂਹ ਨੂੰ ਨਾ ਇਸੇ ਤਰ੍ਹਾਂ ਹੀ ਖੁਸ਼ੀ ਰੱਖੀ, ਮੇਰੀ ਰੂਹ ਖੁਸ਼ ਰਵੇ। ਪਤਾ ਨਹੀਂ ਮੈਨੂੰ ਕੀ ਹੋਣ ਡਿਆ, ਸਮਝ ਨਹੀਂ ਲੱਗਣ ਡਈ ਕੁਛ। ਗਰਮੀ ਨਾਲ ਹੀ ਹੋਣ ਡਿਆ ਹੋਣਾ, ਗਰਮੀ ਵੀ ਬੜੀ ਆ ਨਾ। ਚੱਲ ਹੁਣ ਮੈਂ ਨਿਆਣਿਆਂ ਨੂੰ ਕੀ ਵਕਤ ਪਾਉਣਾ ਵਾ, ਉਹਨਾਂ ਤੇ ਆਖਣਾ ਛੇਤੀ ਨਾਲ ਤੈਨੂੰ ਹਸਪੀਟਲ ਲੈ ਜਾਈਏ। ਚੱਲ ਥੋੜਾ ਚਿਰ ਲੰਮੇ ਪੈ ਕੇ ਵੇਖਨੀ ਆ।
ਮੰਮੀ ਠਾਂ ਚਾਹ ਪੀ ਲੈਂਦੇ, ਪਤਾ ਨਹੀਂ ਕੀ ਗੱਲ ਆ, ਅੱਜ ਉੱਠੇ ਨਹੀਂ ਹੈਗੇ। Mummy, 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 Love, mummy, Love, mummy ਉੱਠਣ ਨਹੀਂ ਦੇ।
ਗੁਰਲੀਨ, ਕੀ ਗੱਲ? ਉੱਠ ਨਹੀਂ ਡੇ?
ਆਹੋ, ਆਹ ਵੇਖੋ।
ਮੰਮੀ।
ਮੰਮੀ, ਪਤਾ ਨਹੀਂ ਕੀ ਗੱਲ ਹੋਈ ਮੰਮੀ ਨੂੰ, ਹੱਥ ਮਲੋ ਹਾਂ, ਫੋਨ ਲਾਓ।
ਜਦੋਂ ਦੀ ਨਾ ਮੰਮੀ ਇਦਾਂ ਹੋਏ ਆ ਨਾ, ਮੈਨੂੰ ਕਦੀ ਵੀ ਕਿਸੇ ਦਾ ਫੋਨ ਨਹੀਂ ਆਇਆ, ਨਾ ਵੀਰ ਦਾ ਆਇਆ, ਨਾ ਭਾਬੀ ਦਾ ਆਇਆ ਵਾ। ਜੇ ਮੰਮੀ ਹੁੰਦੇ ਸੀ ਨਾ, ਬਾਰ-ਬਾਰ ਫੋਨ ਕਰਦੇ ਸੀ ਵੀ ਧੀਏ ਆ ਜਾ ਰਹਿ ਜਾ, ਆ ਜਾ ਰਹਿ ਜਾ, ਕਿੰਨਾ ਚਾਅ ਕਰਦੇ ਸੀ। ਪਤਾ ਨਹੀਂ ਹੁਣ ਭਰਾ ਵੀ ਵੈਸੇ ਮੈਨੂੰ ਇੰਨਾ ਕਰਦਾ ਸੀ, ਪਰ ਹੁਣ ਤੱਕ ਤੇ ਉਹਦਾ ਵੀ ਕਦੀ ਫੋਨ ਨਹੀਂ ਆਇਆ। ਇਦਾਂ ਕਰਦੀ ਆ, ਆਪ ਹੀ ਫੋਨ ਕਰਦੀ ਆ ਤੇ ਕਹਿੰਦੀ ਆ, ਵੀਰ ਜੀ ਮੈਂ ਨਾ ਰਹਿਣ ਆਉਣਾ ਵਾ। ਹੈਲੋ।
ਹੈਲੋ।
ਹਾਂਜੀ ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕਿੱਦਾਂ, ਠੀਕ ਹੈ?
ਹਾਂ ਮੈਂ ਠੀਕ ਹਾਂ ਭਾਬੀ ਜੀ, ਮੈਂ ਨਾ ਕਹਿਣਾ ਸੀ ਕਿ ਮੈਂ ਨਾ ਰਹਿਣ ਆਉਣਾ ਥੋੜੇ ਦਿਨ।
ਰਹਿਣ ਆਉਣਾ?
ਹਾਂਜੀ, ਮੈਂ ਰਹਿਣ ਆਉਣਾ ਵਾ।
ਰਹਿਣ ਕਿੱਥੇ ਆਉਣਾ ਵਾ? ਮੈਂ ਤੇ ਚੱਲੀ ਆ ਕਿਤੇ, ਮੈਨੂੰ ਕੰਮ ਆ, ਦੋ ਕੁ ਦਿਨ ਉੱਥੇ ਲੱਗ ਜਾਣੇ ਆ, ਤੇ ਵੀਰ ਤੇਰਾ ਕੰਮ ਤੇ ਆ, ਤੇ ਤੂੰ ਇੱਥੇ ਰਹਿਣ ਕਿੱਥੇ ਆਉਣਾ ਵਾ?
ਭਾਬੀ ਜੀ ਕੋਈ ਨਹੀਂ, ਤੁਸੀਂ ਹੋਇਓ ਤੇ ਬਾਅਦ ਚ ਆ ਹੀ ਜਾਣਾ ਤੁਸੀਂ, ਮੈਂ 2-4 ਦਿਨ ਰਹਿਣਾ ਵਾ।
ਤੇ ਮੈਂ ਤੈਨੂੰ ਕਹਿਣ ਤੇ ਡਈ ਆ ਭੈਣਾ ਵੀ ਤੂੰ ਕਿੱਥੇ ਰਹਿਣਾ ਜਦੋਂ ਮੈਂ ਚੱਲੀ ਆ ਕਿਤੇ। ਤੂੰ ਤੇ ਇੱਕ ਜਾਨ ਹੀ ਖਾ ਛੱਡਣੀ ਆ, 24 ਘੰਟੇ ਫੋਨ ਲਾ ਦਿੰਨੀ ਆ। ਤੈਨੂੰ ਮੈਂ ਕਿੰਨੀ ਵਾਰੀ ਆਖਿਆ ਵੀ ਫੋਨ ਨਾ ਲਾਇਆ ਕਰ ਜ਼ਿਆਦਾ। ਸਾਡੀਆਂ ਤਾਂ ਆਪਣੀਆਂ ਨੀ ਟੈਨਸ਼ਨਾਂ ਨਿਬੜਦੀਆਂ ਹੋਰ।
ਫੋਨ ਕੱਟਤਾ ਭਾਬੀ ਨੇ। ਸਹੀ ਕਹਿੰਦੇ ਨੇ ਲੋਕ, ਮਾਵਾਂ ਨਾਲ ਹੀ ਨਾ ਪੇਕੇ ਹੁੰਦੇ ਆ, ਮਾਵਾਂ ਤੋਂ ਬਿਨਾ ਕੋਈ ਨਹੀਂ ਪੁੱਛਦਾ। ਬਸ ਜਿੰਨਾ ਚਿਰ ਮਾਂ ਤੂੰ ਜਿਉਂਦੀ ਸੀ। ਮਾਂ ਨਾਲ ਪੇਕੇ ਵੀ ਖਤਮ ਹੋ ਗਏ। ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ।
ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਨਾ ਰੱਖਿਆ ਸੀ ਕਿ ਕਈ ਵਾਰ ਕਈਆਂ ਦੇ ਘਰਾਂ ਵਿੱਚ ਵੇਖਿਆ ਕਿ ਮਾਂ ਪਿਓ ਨਾਲ ਹੀ ਧੀਆਂ ਦੇ ਪੇਕੇ ਹੁੰਦੇ ਆ, ਜਦੋਂ ਮਾਂ ਪਿਓ ਚਲ ਜਾਂਦੇ ਆ ਤੇ ਭਰਾ ਭਰਜਾਈ ਵੀ ਉਹਨਾਂ ਨਾਲ ਉਹੋ ਜਿਹਾ ਮਿਲਣ ਵਰਤਨ ਨਹੀਂ ਰੱਖਦੇ ਜਿੰਨਾ ਮਾਵਾਂ ਨੂੰ ਚਾਅ ਹੁੰਦਾ, ਮਾਂ ਪਿਓ ਨੂੰ ਚਾਅ ਹੁੰਦਾ, ਕੋਈ ਨਹੀਂ ਕਰਦਾ। ਪਰ ਸਾਡਾ ਇਹ ਮਕਸਦ ਸਾਰਿਆਂ ਨਾਲ ਨਹੀਂ ਹੈਗਾ ਕਿ ਅਸੀਂ ਸਾਰਿਆਂ ਨੂੰ ਇਹ ਕਹਿਣ ਡਏ ਆ, ਬਹੁਤ ਭੈਣ ਭਰਾਵਾਂ ਵਿੱਚ ਬਹੁਤ ਪਿਆਰ ਹੁੰਦਾ ਆ।
ਕੋਈ ਕੋਈ ਮਤਲਬ ਹੋਣਗੇ ਜਿਨ੍ਹਾਂ ਨਾਲ ਇਹ ਹੁੰਦਾ ਵਾ।
ਹਾਂ, ਕੋਈ ਕੋਈ ਵਿਰਲਾ ਵਾਂਝਾ ਹੀ ਹੋਊਗਾ। ਤੇ ਇਹੀ ਕਹਿੰਦੇ ਆ ਅਸੀਂ ਕਿ ਭੈਣ ਭਰਾਵਾਂ ਦਾ ਹਮੇਸ਼ਾ ਪਿਆਰ ਬਣਿਆ ਰਵੇ ਤੇ ਭੈਣਾਂ ਆਪਣੇ ਘਰ ਆਉਂਦੀਆਂ ਜਾਂਦੀਆਂ ਰਹਿਣ, ਭਰਾਵਾਂ ਨੂੰ ਮਿਲਦੀਆਂ ਵਰਤਦੀਆਂ ਰਹਿਣ ਤੇ ਇਦਾਂ ਹੀ ਰਿਸ਼ਤੇਦਾਰੀਆਂ ਬਣੀਆਂ ਰਹਿੰਦੀਆਂ ਨੇ। ਤੇ ਚਲੋ
ਚਲੋ ਜੇ ਵਧੀਆ ਸਟੋਰੀ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ
ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।